ਅਲੀ ਕਰ ਰਿਹਾ ਸੀ ਮੈਨੂੰ ਬਜ਼ੁਰਗ ਨੇ ਕਿਹਾ ਸੀ ਬੇਟਾ ਡਾਇਨਾਸੌਰ ਤੇ ਸ਼ਾਇਦ ਦੁਬਾਰਾ ਆਜੇ ਕਾਲੀਦਲ ਦੁਬਾਰਾ ਨਹੀਂ ਆਉਣਾ ਅਜੋ ਜੇਪੀ ਨੱਦਾ ਵੀ ਆ ਜਾਣ ਸਵੇਰੇ 9:00 ਵਜੇ 10:00 ਵਜੇ ਮਿਤਸ਼ਾ ਜੀ ਆਜਣ 12:00 ਵਜੇ ਮੋਦੀ ਜੀ ਆਜਣ ਜੀ ਆਣੂ ਸਾਰੇ ਦਾ ਦੱਸੀ ਪਾਣੀ ਚ ਸਕਾਵਾਂਗੇ ਪਰ ਜੋ ਜੋ ਚੀਜ਼ ਉਹ ਭਾਲਦੀ ਉਹ ਅੰਮ੍ਰਿਤਸਰੀਆਂ ਨਹੀਂ ਮਿਲਦਾ ਜੀ ਜੀ ਬਾਣੀ ਹਫਤਾ ਪਹਿਲਾਂ ਤੁਹਾਡਾ ਬਹੁਤ ਸ਼ੁਕਰੀਆ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਔਰ ਵੈਬਸ ਮੀਡੀਆ ਮੀਡੀਆ ਜਿੰਨੇ ਵੀ ਤੁਸੀਂ ਇੱਥੇ ਆਏ ਜੇ ਅੱਜ ਅਸੀਂ ਤੁਹਾਡੇ ਰੋਬਰੂ ਹੋ ਰਹੇ ਹਾਂ ਕਿਉਂਕਿ ਕਾਂਗਰਸ ਪਾਰਟੀ ਨੂੰ ਔਰ ਕਾਂਗਰਸ ਪਰਿਵਾਰ ਨੂੰ ਬਹੁਤ ਵੱਡਾ ਬਾਲ ਮਿਲਿਆ ਹੈ ਅੱਜ ਅਕਾਲੀ ਦਲ ਦੇ ਬਹੁਤ ਹੀ ਇੱਕ ਸੀਨੀਅਰ ਔਰ ਤਜਾਰੂ ਨੌਜਵਾਨ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਅਕਾਲੀ ਦਲ ਨੂੰ ਦਿੱਤਾ ਉਹ ਅੱਜ ਅਕਾਲੀ ਦਲ ਨੂੰ ਛੱਡ ਕੇ ਔਰ ਸਾਡੀ ਕਾਂਗਰਸ ਪਾਰਟੀ ਔਰ ਕਾਂਗਰਸ ਪਰਿਵਾਰ ਵਿੱਚ ਸ਼ਾਮਲ ਹੋਏ ਨੇ ਸਰਦਾਰ ਰਜਿੰਦਰ ਸਿੰਘ ਜਿੰਦਾ ਜੋ ਕਿ ਜਨਰਲ ਸੈਕਟਰੀ ਪੰਜਾਬ ਸ਼੍ਰੋਮਣੀ ਕਾਲੀ ਦਲ ਨੇ ਜਿਨ੍ਹਾਂ ਨੇ ਯੂਥ ਦੇ ਅਹੁਦੇ ਤੇ ਵੀ ਪੰਜਾਬ ਦੇ ਵਾਈਸ ਪ੍ਰਧਾਨ ਰਹੇ ਨੇ ਸਾਬਕਾ ਵਾਈਸ ਪ੍ਰਧਾਨ ਨੇ ਔਰ ਸਾਬਕਾ ਸੈਕਟਰੀ ਜਨਰਲ ਵੀ ਯੂਥ ਕਾਲੀ ਦਲ ਦੇ ਰਹੇ ਨੇ ਸੋ ਮੈਂ ਉਹਨਾਂ ਦਾ ਜੀ ਆਇਆਂ ਕਹਿੰਨਾ ਕਾਂਗਰਸ ਪਾਰਟੀ ਦੇ ਹੋਂਦ ਤੇ ਸਰਦਾਰ ਅਮਰਪ੍ਰੀਤ ਸਿੰਘ ਹੈਰੀ ਜੋ ਕਿ ਇਸ ਵੇਲੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਯੂਥ ਕਾਲੀ ਦਲ ਦੇ ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਹਾਂ ਉਹ ਐਕਸ ਨੈਸ਼ਨਲ ਸੈਕਟਰੀ ਵੀ ਰਹੇ ਨੇ ਅਕਲੂਤ ਕਾਲੀਦਾਲ ਦੇ ਔਰ ਮੈਂ ਉਹਨਾਂ ਦਾ ਵੀ ਜੀ ਆਇਆਂ ਕਹਿੰਦਾ ਹਾਂ ਉਹਨਾਂ ਨੇ ਬੜੀ ਵੱਡੀ ਮੁਸ਼ੱਕਤ ਦੇ ਨਾਲ ਚੋਣ ਲੜ ਕੇ ਚੋਣ ਪ੍ਰਤੀ ਕਰਕੇ ਔਰ 45000 ਕਰੀਬ ਵੋਟ ਪ੍ਰਤੀ ਹੋਈ ਸੀ ਇਹਨਾਂ ਦੀ ਜਿਹੜੀ ਕਿ ਇਹਨਾਂ ਨੇ ਇਹਨਾਂ ਨੂੰ ਪ੍ਰਦਾਨ ਨਹੀਂ ਬਣਾਇਆ ਗਿਆ ਜਿਹੜੀ ਲੋਕਤੰਤਰ ਪ੍ਰਕਿਰਿਆ ਉਹ ਵੀ ਕਾਲੀਦਾਲ ਚ ਨਹੀਂ ਰਹੀ ਸੋ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ ਬਲਵੰਤ ਸਿੰਘ ਜੀ ਪ੍ਰੈਜ਼ੀਡੈਂਟ ਬੀਸੀ ਵਿੰਗ ਸ਼੍ਰੋਮਣੀ ਕਾਲੀ ਦਲ ਮੈਂ ਉਹਨਾਂ ਦਾ ਵੀ ਜੀ ਆਇਆਂ ਕਹਿੰਨਾ ਆ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ ਬੈਕਗ੍ਰਾਉਂਡ ਕਲਾਸ ਦੇ ਵਿੱਚ ਬੜਾ ਵੱਡਾ ਨਾਂ ਹੈ ਉਹਨਾਂ ਨੇ ਵੀ ਕਾਂਗਰਸ ਪਾਰਟੀ ਨਾਲ ਪਰਿਵਾਰ ਵਿੱਚ ਆ ਕੇ ਸਾਡਾ ਬਲ ਵਧਾਇਆ ਹੈ ਤਰਲੋਕ ਚੰਦ ਜੀ ਸੈਕਟਰੀ ਬੀਜੇਪੀ ਅਰਬਨ ਉਹਨਾਂ ਦਾ ਵੀ ਮੈਂ ਜੀ ਆਇਆਂ ਕਹਿੰਨਾ ਉਹਨਾਂ ਨੇ ਵੀ ਕਾਂਗਰਸ ਪਾਰਟੀ ਦੇ ਨਾਲ ਆ ਜਿਹੜਾ ਆ ਪਰਿਵਾਰ ਦੇ ਵਿੱਚ ਵਾਧਾ ਕੀਤਾ ਸਾਡੇ ਵਿੱਚ ਰਾਜਕੁਮਾਰ ਜੀ ਜਿਹੜੇ ਸੀਨੀਅਰ ਕਾਲੀ ਲੀਡਰ ਨੇ ਉਹ ਵੀ ਨਾਲ ਸਾਡੇ ਅੱਜ ਸ਼ਾਮਲ ਹੋਏ ਨੇ ਮੈਂ ਜਸਪਾਲ ਆਰਿਆ ਜੀ ਦਾ ਜਿਹੜੇ ਸਾਡੇ ਉੱਤਰਾਖੰਡ ਦੇ ਲੀਡਰ ਆਫ ਓਪੋਜੀਸ਼ਨ ਨੇ ਜਿਨ੍ਹਾਂ ਨੇ ਅੱਜ ਸਾਰੀ ਇਹ ਜੁਆਇਨਿੰਗ ਕਰਾਈ ਆ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਡਿਊਟੀ ਜਿਹੜੀ ਆ ਆਲਰੇਡੀ ਕਾਂਗਰਸ ਕਮੇਟੀ ਨੂੰ ਅਮਰ ਸਰ ਲੋਕ ਜਵਾਬ ਦੇ ਇੰਚਾਰਜ ਨੇ ਔਰ ਇਹ ਪਾਰਟੀ ਦੇ ਮਾਮਲੇ ਜਿਹੜੇ ਅਮਰ ਸਰ ਨਾਲ ਸੰਬੰਧਿਤ ਨੇ ਉਹਨਾਂ ਸਾਰਿਆਂ ਨੂੰ ਦੇਖ ਰਹੇ ਆ ਸੋ ਇਹ ਜਿਹੜੀ ਜੁਆਇਨਿੰਗ ਹੈ ਇਹਨਾਂ ਨੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਕਾਂਗਰਸ ਪਾਰਟੀ ਦੀ ਜਿਸ ਤਰੀਕੇ ਨਾਲ ਲੜਾਈ ਦੇਸ਼ ਵਿੱਚ ਇੱਕ ਫਿਰਕਾ ਪ੍ਰਸਤਾਕ ਦੇ ਨਾਲ ਲੜੀ ਜਾ ਰਹੀ ਹੈ ਉਹਨੂੰ ਵੇਖਦੇ ਹੋਏ ਇਹਨਾਂ ਨੇ ਇਹ ਜੁਆਇਨਿੰਗ ਕੀਤੀ ਹੈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿੰਦੇ ਹਾਂ ਕਿ ਕਾਂਗਰਸ ਪਾਰਟੀ ਤੁਹਾਨੂੰ ਪੂਰਾ ਮੌਕਾ ਦੇਗੀ ਕਿ ਤੁਸੀਂ ਲੋਕ ਸੇਵਾ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਸੈਕੂਲਰ ਨੀਤੀਆਂ ਦੇ ਨਾਲ ਕੰਮ ਕਰੋਗੇ ਔਰ ਅਸੀਂ ਹਮੇਸ਼ਾ ਕਾਂਗਰਸ ਪਾਰਟੀ ਤੁਹਾਡੇ ਨਾਲ ਰਹੇਗੀ ਔਰ ਮੈਂ ਹੁਣ ਅ ਜਿੰਦਾਜੀ ਨੂੰ ਕਹੂੰਗਾ ਕਿ ਆਪਣੇ ਤੁਹਾਡੇ ਸਮਰક્ષ ਗੱਲਬਾਤ ਰੱਖਣਗੇ ਮਹਰਿੰਦਰ ਸਿੰਘ ਜਿੰਦਾ ਕਿੰਡ ਕੋਟ ਖਾਲਸਾ ਅੱਜ ਆਪਣੇ ਬਹੁਤ ਹੀ ਮਾਨਯੋਗ ਓਜਲਾ ਸਾਹਿਬ ਉਤਰਾਖੰਡ ਦੇ ਪ੍ਰਭਾਰੀ ਨਾਲ ਮੇਰੇ ਵੀਰ ਬਲਵੰਤ ਸਿੰਘ ਮੇਰਾ ਬਹੁਤ ਹੀ ਪਿਆਰਾ ਛੋਟਾ ਵੀਰ ਮਨਵੀਰ ਸਰਪੰਚ ਤਰਲੋਕ ਚੰਦ ਜੀ ਮੇਰਾ ਬੇਟਾ ਅਮਨ ਪ੍ਰੀ ਸਿੰਘ ਹੈਰੀ ਐਸ.ਓ.ਆਈ ਮਾਝਾ ਪ੍ਰਦਾਨ ਨਾਲ ਮੇਰੇ ਰਾਜਕੁਮਾਰ ਵੀਰ ਔਰ ਸਮੂਚੀ ਜਿਹੜੀ ਆਪਣੀ ਟੀਮ ਬੈਠੀ ਆ ਤੁਸੀਂ মিডিਆ ਵਾਲੇ ਤੁਹਾਡਾ ਬਹੁਤ ਧੰਨਵਾਦ ਮੇਰਾ ਜੋ ਆਉਣ ਦਾ ਕਾਰਨ ਆ ਉਹ ਹੈਗਾ ਆਤਮ ਸਨਮਾਨ ਆਤਮ ਸਨਮਾਨ ਦੀ ਮਰਿਆਦਾ ਯੂਥ ਅਕਾਲੀ ਦਲ ਦੇ ਵਿੱਚ ਜੁਝਾਰੂ ਵਰਕਰਾਂ ਦੀ ਹੁਣ ਬਿਲਕੁਲ ਲੋੜ ਨਹੀਂ ਰਹੀਗੀ ਕੀ ਕੁਝ ਲੀਡਰ ਨੇ ਨੇ ਉਹਨਾਂ ਲੀਡਰਾਂ ਵਿੱਚ ਇੱਕ ਬਹੁਤ ਮਹਾਨ ਲੀਡਰ ਆ ਜਿਨ੍ਹਾਂ ਨੂੰ ਜੁਝਾਰੂ ਵਰਕਰ ਨਹੀਂ ਚਾਹੀਦੇ ਕਿਉਂਕਿ ਅਸੀਂ ਘਰੋਂ ਕੇ ਚਿੱਟਾ ਕੁਰਦਾ ਪਾ ਕੇ ਪਾਕ ਦਸਤਾਰ ਜਾ ਕੇ ਆਪਾਂ ਮਿਲਣ ਜਾਂਦੇ ਆ ਅੱਗੋਂ ਸਾਡੇ ਵੱਲ ਅ ਆਪਣਾ ਮੁੱਖ ਨਹੀਂ ਕਰਦੇ ਸੋ ਜਿਹੜੇ ਜੁਝਾਰੂ ਵਰਕਰ ਨੇ ਪਾਰਟੀ ਨਾਲ ਖੜੇ ਆ ਉਹ ਮਾਨ ਮਰਿਆ ਦਾ ਸਨਮਾਨ ਦੇ ਭੁਕੇ ਨੇ ਬਾਕੀ ਇਹਨਾਂ ਨੂੰ ਹੁਣ ਜੁਝਾਰੂ ਵਰਕਰਾਂ ਦੀ ਲੋੜ ਨਹੀਂ ਹੈਗੀ ਰਹੀ ਗੱਲ ਕਾਂਗਰਸ ਪਾਰਟੀ ਦੀ ਨੈਸ਼ਨਲ ਪਾਰਟੀ ਹੈ ਬਹੁਤ ਵੱਡੀ ਪਾਰਟੀ ਆ ਵਿਕਾਸ ਦੀ ਗੱਲ ਕਰੀ ਤਾਂ ਇਹੇ ਕਰਵਾ ਸਕਦੀ ਹੈ ਬਾਕੀ ਸਿਰਫ ਗੱਲਾਂ ਕਰ ਸਕਦੇ ਨੇ ਸੁਪਨੇ ਵਿਖਾ ਸਕਦੇ ਨੇ ਹੋਰ ਕੁਝ ਨਹੀਂ ਕਰ ਸਕਦੇ ਸੋ ਓਜਲਾ ਸਾਹਿਬ ਦੇ ਛਵੀ ਦੇਖ ਕੇ ਜੋ ਇਹਨਾਂ ਨੇ ਵਿਕਾਸ ਕਰਾਏ ਨੇ ਉਹਨਾਂ ਨੂੰ ਦੇਖਦੇ ਹੋਏ ਸਾਨੂੰ ਮੈਨੂੰ ਤੇ ਮੇਰੇ ਪਿਤਾ ਜੀ ਮੇਰੇ ਬੇਟੇ ਨੂੰ ਨਾਲੇ ਮੇਰੇ ਜਿਹੜੇ ਨਾਲ ਜੁੜੇ ਸਾਥੀ ਇਹਨਾਂ ਨੂੰ ਲੱਗਾ ਕਿ ਇਹਨਾਂ ਤੋਂ ਵੱਧ ਹੋਰ ਕੋਈ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੱਗ ਨਹੀਂ ਖੋਲ ਸਕਦਾ ਉਹਨੇ ਦਾਅਵੇ ਕੀਤਾ ਜਿਹੜਾ ਪਹਿਲਾਂ ਬੀਜਪੀ 'ਚ ਰਹੇ ਨੇ ਬਾਅਦ 'ਚ ਅਕਾਲੀ ਦਲ ਚਾਏ ਕਈ ਨਾ ਕਿਤੇ ਇਹਦੇ ਕਿਤਨਾ ਕਿਤੇ ਦੇ ਮੋਦੀ ਸਾਹਿਬ ਨਾਲ ਸਾਰੀ ਗੱਲਾਂ ਜੋੜਦੀਆਂ ਨੇ ਸੋ ਜੇ ਕਦੀ ਚੀਜ਼ ਆ ਵੀ ਜਾਂਦੀ ਹੈ ਬਲਦੇ ਆਉਣੀ ਨਹੀਂ ਆ ਜੇ ਆ ਗਈ ਤੇ ਵੀ ਭਾਜਪਾ ਸਰਕਾਰ ਦੇ ਉਹਨਾਂ ਦੇ ਹੀ ਖਾਤੇ ਜਾਏਗੀ ਮੈਨੂੰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਇਹ ਪਾਰਟੀ ਨੂੰ ਆਪ ਹੀ ਖਤਮ ਕਰਨਾ ਚਾਹੁੰਦੇ ਆ। ਸੋ ਇਸੇ ਕਰਕੇ ਜਿਹੜਾ ਵਰਕਰਾਂ ਦੀ ਲੋੜਨੀ ਆ ਉਹਨਾਂ ਵਰਕਰਾਂ ਦੀ ਲੋੜ ਹੈ ਜਿਹੜੇ ਅੱਗੇ ਪਿਛੇ ਖੱਬੇ ਸੱਜੇ ਬਸ ਹੋਰ ਕੁਝ ਨਹੀਂ ਆ। ਜਿਹੜਾ ਵਰਕਰ ਤਾਂ ਚਲੋ ਬਸ ਚੁੱਪਚਾ ਜਾਈਏ ਤੇ ਚਾਰੀ ਚੰਗੀਰ ਬਦ ਮੇਰਾ ਯਾਦ ਆਉਂਦਾ ਹੈ ਕਿ ਅਗਰ ਸਾਡੀ ਸਰਕਾਰ ਆ ਗਈ ਤੇ ਸਭ ਤੋਂ ਵੱਡਾ ਮੁੰਡਾ ਕੈਂਸਰ ਤੇ ਨਸ਼ਾ ਕਰਾ ਗਾ ਉਹ ਵੀ ਆਪਣੇ ਵਿੱਚ ਹੀ ਬਾਕੀ ਦੀ ਸਜਾ ਦੇ ਪ੍ਰੋਗਰਾਮ ਕਰਾਂ। ਮੈਂ ਕਰੈਲੀ ਕਰ ਰਿਹਾ ਸੀ ਮੈਨੂੰ ਬਜ਼ੁਰਗ ਨੇ ਕਿਹਾ ਸੀ ਬੇਟਾ ਡਾਇਨਾਸੌਰ ਤੇ ਸ਼ਾਇਦ ਦੁਬਾਰਾ ਆਜੇ ਕਾਲੀ ਦਲ ਦੁਬਾਰਾ ਨਹੀਂ ਆਉਣਾ। ਸੋ ਇਸ ਕਰਕੇ ਮੇਰਾ ਖਿਆਲ ਬਜ਼ੁਰਗ ਵੀ 80 90 ਸਾਲ ਦਾ ਹੀ ਤੇ ਮੇਰਾ ਖਿਆਲ ਉਹਦੀ ਗੱਲ ਜਿਆਦਾ ਵਧੀਆ ਸੀ ਮੇਰਾ ਖਿਆਲ ਉਹ ਬਜ਼ੁਰਗ ਵਾਲਾ ਜਵਾਬ ਜਿਆਦਾ ਵਧੀਆ ਇਹਨਾਂ ਦਾ ਸੁਪਨੇ ਵੇਖ ਰਹੇ ਨੇ ਸੁਪਨੇ ਵੇਖਣ ਦਾ ਕਿਸੇ ਦਾ ਅਧਿਕਾਰ ਨਹੀਂ ਹੋ ਸਕਦੇ ਜਿਹੜਾ ਜਿਹੜਾ ਗੈਂਗਸਟਰ ਜਿਹੜਾ ਨਸ਼ੇ ਖਤਮ ਕੀਤੀ ਇਹਦਾ ਮਤਲਬ ਚਾਬੀ ਇਹਨਾਂ ਕੋਲ ਹੈ ਇਹਨਾਂ ਨੇ ਬੰਦ ਕਰਨੇ ਦੇਖੋ ਅਕਾਲੀ ਦਲ ਜਿਹੜਾ ਆ ਇਸ ਵੇਲੇ ਬਿਲਕੁਲ ਆਸ਼ੀਤ ਹੈ ਜਿਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਲੜ ਰਿਹਾ ਉਮੀਦਵਾਰ ਟਿਕਟ ਸਰੈਂਡਰ ਕਰਦੇ ਟਿਕਟ ਛੱਡ ਕੇ ਭੱਜੇ ਚੰਡੀਗੜ੍ਹੋਂ ਉਸ ਜਿਹੜੀ ਰਾਜਧਾਨੀ ਆ ਸਾਡੀ ਦੇਸ਼ ਦੀ ਤੁਹਾਡੀ ਪ੍ਰਦੇਸ਼ ਦੀ ਸੌਰੀ ਉਹਦੀ ਰਾਜਧਾਨੀ 'ਚ ਬੰਦਾ ਟਿਕਟ ਛੱਡ ਦੇ ਕਿੱਥੋਂ ਵੱਡੀ ਕਿਹੜੀ ਗੱਲ ਐ ਔਰ ਥਾ-ਥਾ ਤੇ ਤੁਹਾਡੇ ਸਾਹਮਣੇ ਇਹਨਾਂ ਦੇ ਕੁਝ ਪਾਰਟੀ ਛੱਡ ਕੇ ਜਾ ਰਹੇ ਆ ਕਿਸੇ ਨੂੰ ਪਾਰਟੀ ਕਰਕੇ ਕੱਢਣ ਜਾ ਰਹੇ ਕਿਉਂਕਿ ਪਰਿਵਾਰਵਾਦ ਬਹੁਤ ਐਪੀ ਹੋ ਗਿਆ ਉਹ ਹੁਣ ਜਿਹੜਾ ਮੈਂ ਤੁਹਾਨੂੰ ਮੁੱਖ ਦੀ ਜੀ ਗੱਲ ਦੱਸਾਂ ਨਾ ਜਿਹੜਾ ਛੋਟਾ ਜੇਬ ਛੋਟ ਤੇ ਵੇਚਿਆ ਕਿ ਜਿਹੜਾ ਲੋਕਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ ਹੁਣ ਹਾਲਾਤ ਤੇ ਉਹਨਾਂ ਦੀ ਇਹੋ ਜਿਹੀ ਹੋਣੀ ਐ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਜਿਹੜੇ ਲੋਕ ਗੁਰੂ ਸਾਹਿਬ ਦੇ ਨਹੀਂ ਹੋਏ ਉਹ ਪੰਜਾਬ ਦੇ ਕਿੱਥੋਂ ਹੋ ਸਕਦੇ ਤੇ ਲੋਕਾਂ ਦੇ ਕਿੱਥੋਂ ਹੋ ਸਕਦੇ ਨੇ ਜਿਹੜਾ ਲੋਕਾਂ ਨੇ ਗੁਰੂ ਸਾਹਿਬ ਦਾ ਖੌਫ ਨਹੀਂ ਹੈਗਾ ਉਹਨਾਂ ਨੂੰ ਲੋਕਾਂ ਦਾ ਖੌਫ ਕਿੱਥੋਂ ਹੋਣਾ ਅਸੀਂ ਲੋਕ ਕਿਸੇ ਕਾਸਤ ਦੀ ਹੋਈਏ ਕਿਸੇ ਧਰਮ ਦੀ ਹੋਈਏ ਗੁਰੂ ਸਾਹਿਬ ਜਾ ਰਹੇ ਹੁਣ ਕਿਤੇ ਸਾਨੂੰ ਰਸਤੇ ਜੋਨ ਗੱਡੀਆਂ ਸਾਈਡ ਤੇ ਕਰਕੇ ਸਾਈਡ ਤੇ ਹੱਥ ਜੋੜ ਕੇ ਖਲੋ ਜਾਨੇ ਗੱਡੀਆਂ ਖਲਾਰ ਦਿੰਦੀਆਂ ਪਰ ਇਹ ਲੋਕ ਤੇ ਇੰਨੇ ਹੰਕਾਰੀ ਨੇ ਮਤਲਬ ਉਹਨਾਂ ਦੇ ਜਿਹੜੇ ਮੁਖੀ ਨੇ ਜਿਨ੍ਹਾਂ ਨੇ ਬੇਦਬੀਆਂ ਕਰਾਈਆਂ ਨੇ ਉਹਨਾਂ ਨੂੰ ਮਾਫੀਆਂ ਦੀ ਏਂਡੇ ਨੇ ਕੱਲ ਬੀਬੀ ਅਰ ਸਿਮਰਤ ਕੌਰ ਬਾਦਲ ਜੀ ਦੀ ਫੋਟੋ ਕੋਤੀ ਚੁੱਕ ਕੇ ਖੜੀ ਸੀ ਇਹ ਕਿੰਨਾ ਕੀ ਦੀ ਗੱਲ ਕਰਦੇ ਜੀ ਕਿਹੜੇ ਪੰਥ ਦੀ ਗੱਲ ਕਰਦੇ 328 ਰੂਪ ਸੈਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰਮਨੀ ਗੁਰਦਾਰਾ ਪਰਬੰਧ ਕਮੇਟੀ ਚ ਗਾਇਬ ਹੋ ਜਾਣ ਉਹਦਾ ਕੋਈ ਤੋਹਫਾ ਨਾ ਲੱਗੇ ਜਾਗਦੀ ਜਾਗਦੀ ਜੋਤ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਸਰੂਪ ਹੀ ਗਾਇਬ ਹੋ ਜਾਣ ਪਰ ਇਹ ਲੋਕ ਨੇ ਛੋਟੇ ਵੀ ਇਹਨਾਂ ਦਾ ਕੁਝ ਨਹੀਂ ਇਹਨਾਂ ਦਾ ਤੇ ਪਰਮਾਤਮਾ ਦੇਖੋ ਹੁਣ ਜਿਨ੍ਹਾਂ ਨੇ ਉਹਨਾਂ ਦਾ ਮੱਥਾ ਲਾਇਆ ਉਥੇ ਤੇ ਪਰਮਾਤਮਾ ਦੇਖੋ ਪਰਮਾਤਮਾ ਇਹ ਕੁਝ ਇਹਨਾਂ ਦਾ ਕਰ ਸਕੇ ਮੇਰਾ ਨਹੀਂ ਖਿਆਲ ਇਹਨਾਂ ਦਾ ਕੁਝ ਹੋਵੇ ਨਾ ਨਾ ਤਿੰਨ ਜਿਹੜਾ ਨਾ ਨਾ 13 ਜਿਹੜਾ ਤੁਹਾਡੇ ਸਾਹਮਣੇ ਹੋਣਾ ਦੇਖੋ ਲੱਗਦਾ ਕਿ ਰਾਜਨੀਤੀ ਦੇ ਵਿੱਚ ਧਰਮ ਲੋਕੇ ਕਰ ਦਿੰਦੇ ਨੇ ਜਿੱਥੇ ਲੋੜ ਪੈਂਦੀ ਇਹਨਾਂ ਨੂੰ ਬਾਅਦ ਤੱਕ ਨੂੰ ਮਤਲਬ ਜਿਵੇਂ ਜੋ ਆਪਣਾ ਗੁਰੂ ਘਰਾਂ ਨੂੰ ਵਰਤੋ ਕਰਦੇ ਨੇ ਦੇਖੋ ਦੇਸ਼ ਦੇ ਵਿੱਚ ਦੋ ਤਰ੍ਹਾਂ ਦੀ ਰਾਜਨੀਤੀ ਹੈ ਇੱਕ ਦੇ ਸੰਵਿਧਾਨ ਨੂੰ ਮੰਨਦੀ ਹੈ ਬਾਬਾ ਸਾਹਿਬ ਭੀਮਰਾਓ ਬੇਦ ਕਰਦੇ ਕਿਉਂਕਿ ਉਹਦੇ ਵਿੱਚ ਸਾਰੇ ਵਰਗਾਂ ਦਾ ਬਰਾਬਰ ਸਤਿਕਾਰ ਹੈ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਹੈ ਭਾਵੇਂ ਇੱਕ ਮੁਹੱਲੇ 'ਚ ਲੋਕ ਵੱਖ-ਵੱਖ ਵਰਗਾਂ ਦੇ ਰਹਿੰਦੇ ਨੇ ਉਹਨਾਂ ਨੂੰ ਬਰਾਬਰ ਲੈ ਕੇ ਚੱਲਿਆ ਜਾਂਦਾ ਇੱਕ ਬੰਨੇ ਉਹ ਲੋਕ ਨੇ ਜਿਹੜੇ ਵਿਕਾਸ ਤੇ ਕਰਦੇ ਨਹੀਂਗੇ ਉਹ ਹਮੇਸ਼ਾ ਧਰਮ ਦੇ ਨਾਂ ਤੇ ਤੁਹਾਡੇ ਜਖਮਾਂ ਦੇ ਕੋਈ ਨਾ ਕੁਝ ਇਹੋ ਜਿਹਾ ਕੰਮ ਕਰਨਗੇ ਵੀ ਤੁਸੀਂ ਲੋਕ ਭਾਵਕ ਹੋ ਜਾਓਗੇ ਕਿ ਧਰਮ ਦੀ ਜਿਹੜੀ ਸਾਡੀ ਨਵਜੋ ਸਾਰਿਆਂ ਦੀ ਕਮਜ਼ੋਰ ਹੈ ਪਰ ਕੋਈ ਵੀ ਹੋ ਮੈਂ ਮਾਫੀ ਚਾਹੁੰਦਾ ਇਸ ਗੱਲ ਦੀ ਇਸ ਕਰਕੇ ਉਹ ਉਹ ਕਦੀ ਵੀ ਉਹਦੇ ਤੇ ਕੰਮ ਨਹੀਂ ਕਰਨਗੇ ਔਰ ਇਹ ਇਹ ਲੋਕ ਧਰਮ ਦੀ ਰਾਜਨੀਤੀ ਹਮੇਸ਼ਾ ਹੀ ਕਰਦੇ ਨੇ ਹੁਣ ਤੁਸੀਂ ਅ ਸੋਸ਼ਲ ਮੀਡੀਆ ਤੇ ਦੇਖ ਲਓ ਮਤਲਬ ਉਹ ਮਤਲਬ ਕਿੱਡੀ ਵੱਡੀ ਚੀਜ਼ ਕਹਿ ਰਹੇ ਨੇ ਕਿ ਹਮਨ ਨੂੰ ਕੋ ਲਾਏ ਹਨ ਮਤਲਬ ਅਮਰਾ ਰਾਮ ਜੋ ਰਾਮ ਜੀ ਕੋ ਲਾਏ ਹਨ ਹਮਨ ਨੂੰ ਲਾਏਗੇ ਯਾਰ RAM JI ਸ੍ਰਿਸ਼ਟੀ ਰਚਨਾਰ ਨੇ ਮਤਲਬ ਲੋਕ ਕੋਈ ਗਲਤੀਆਂ ਵੀ ਰੱਬ ਕਿਹੋ ਜੀ ਇਹਨਾਂ ਤੋਂ ਕਰਾ ਰਿਆ ਵੀ ਜਿਹੜੇ RAM JI ਨੂੰ ਲੈ ਕੇ ਆਏ ਮਤਲਬ ਪਹਿਲੀ ਵਾਰੀ ਇਹ ਸੁਣਿਆ ਜੋ ਛੋਟੇ ਉਦੋਂ ਡੇਡੇ ਹੋਏ ਆ ਹਮੇਸ਼ਾ ਹੁੰਦੇ ਆ ਕਿ RAM JI ਜਿਹੜੇ ਨਾ ਉਹ ਸ੍ਰਿਸ਼ਟੀ ਦੇ ਕੁਦਰਤ ਦੇ ਰਚਨਾਰ ਨੇ ਇਸ ਦੁਨੀਆ ਦਾ ਦੇ ਔਰ ਉਹਨਾਂ ਨੇ ਹਰ ਇੱਕ ਦਾ ਫਰਕ ਦਾ ਭਲਾ ਕੀਤਾ ਔਰ ਹਰ ਇੱਕ ਨੂੰ ਦਿੱਤਾ ਆ ਪਰ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ RAM JI ਨੂੰ ਵੀ ਲੈ ਕੇ ਆਇਆ ਇੰਨੇ ਵੱਡੇ ਵੱੱਜਰ ਗੁਨਾਹ ਇਹ ਲੋਕ ਕਰ ਰਹੇ ਨੇ ਔਰ ਹੁਣ ਲੋਕ ਕਹ ਰਹੇ ਆ ਹਮ ਉਨਕੋ ਲਾਏਂਗੇ ਜਿੰਨਕੋ RAM JI ਲਾਏ ਉਹ ਕਹਿ ਰਹੇ ਵੀ ਉਹਨਾਂ ਨੂੰ ਲੈ ਕੇ ਆਉਣਾ ਜਿਹਨੂੰ ਰਾਮ ਜੀ ਲੈ ਆਏ ਆ ਪਰ ਕੁਦਰਤ ਜਿਹੜੀ ਹੈ ਉਹ ਦੇਖੋ ਧਰਮ ਦੇਖੋ ਪਰਮਾਤਮਾ ਦਾ ਨਾਮ ਹੁੰਤੇ ਹੈ ਪਰ ਇਹ ਵੇਖੋ ਅੱਜ ਵਿਕਾਸ ਦੀ ਗੱਲ ਕਰਨ ਵੀ ਦੇਸ਼ ਦੀ ਜੀਡੀਪੀ ਕਿਉਂ ਡਾਊਨ ਹੈ ਦੇਸ਼ ਦੇ ਵਿੱਚ ਮਹਿੰਗਾਈ ਕਿਉਂ ਇੰਨੀ ਜ਼ਿਆਦੀ ਵਧੀ ਹੈ ਗਰੀਬ ਨੂੰ ਦੱਸੋ ਵੀ 50 ਰੁਪਏ ਵਾਲੀ ਚੀਜ਼ ਜਿਹੜੀ ਹੈ 200 ਦੀ ਕਿਉਂ ਮਿਲ ਰਹੀ ਹੈ 50 ਦਾ ਪੈਟਰੋਲ 100 ਦਾ ਕਿਉਂ ਹੈ ਪਬਲਿਕ ਸੈਕਟਰ ਜੂਨਟ ਵੇਚੇ ਕਿਉਂ ਗਏ ਆ ਇਨਕਮ ਟੈਕਸ ਟੈਰਰ ਕਿਉਂ ਹੈ ਐਮ ਐਸ ਐਮ ای ਦੇ ਤੇ ਕਿ ਮਾੜਾ ਕਾਨੂੰਨ ਕਿਉਂ ਬਣਾਇਆ ਗਿਆ ਲੋਕਾਂ ਨੂੰ ਜਾਣਕਾਰੀ ਦੇਣ ਅੱਜ ਲੋਕ ਪੁੱਛਣਾ ਚਾਹੁੰ ਹਾਤ ਰਜ਼ੀਆ ਘਟਨਾਵਾਂ ਵੇਲੇ ਤੁਸੀਂ ਕਿੱਥੇ ਹੋ ਮਨੀਪੁਰ ਦੀਆਂ ਘਟਨਾਵਾਂ ਵੇਲੇ ਤੁਸੀਂ ਕਿਉਂ ਨਾ ਜਾ ਕੇ ਅੱਜ ਚਾਈਨਾ ਜਿਹੜਾ ਹੈ ਸਾਡੀ 2000 ਵਰ ਕਿਲੋਮੀਟਰ ਅੰਦਰ ਸਾਡੀ ਜ਼ਮੀਨ ਤੇ ਆ ਕੇ ਬਹਿ ਗਿਆ ਔਰ ਨੈਚਰਲ ਪ੍ਰਦੇਸ਼ ਦੇ ਸਿਟੀ ਦੇ ਉਹਨਾਂ ਨਾਂ ਚੇਂਜ ਕਰ ਦਿੱਤੇ ਆ ਉੱਥੇ ਕੋਈ ਬੋਲ ਬਾਲਾ ਨਹੀਂ ਕਰਪਸ਼ਨ ਦੇ ਉੱਤੇ ਜਿਹੜੀਆਂ ਬੀਫ ਕੰਪਨੀਆਂ ਸੀ ਉਹਨਾਂ ਕੋ 250 ਕਰੋੜ ਰੁਪਇਆ ਇਲੈਕਟਰ ਬੌਂਡ ਲਏ ਗਏ ਨੇ ਪਾਕਿਸਤਾਨ ਦੀਆਂ ਕੰਪਨੀਆਂ ਤੋਂ ਇਲੈਕਟਰ ਬੌਂਡ ਲਏ ਗਏ ਨੇ ਚਾਈਨਾ ਦੀਆਂ ਕੰਪਨੀਆਂ ਤੋਂ ਇਲੈਕਟਰ ਬੌਂਡ ਲਏ ਗਏ ਨੇ ਕਿਹੜੇ ਉਹਦਾ ਜਵਾਬ ਦਿਨ ਨਾ ਜੇ ਕੋਈ ਅੱਜ ਪੋਖ ਮਰੀ ਜਾਈ 106ਵੇਂ ਸਥਾਨ ਤੇ ਆ ਪਰ ਕੈਪਟਨ ਕਮ ਚ 143ਵੇਂ ਸਥਾਨ ਤੇ ਆ ਜੇ ਸਾਰੇ ਦੇ ਚੰਗੀ ਤੁਲਨਾ ਕਰ ਲਓ ਕਿਹੜੇ ਵਿਕਾਸ ਦੀ ਇਸੇ ਕਰਕੇ ਜਦੋਂ ਕੋਈ ਦੱਸਣ ਲਈ ਨਾ ਹੋਵੇ ਨਾ ਉਦੋਂ ਫਿਰ ਇਹ ਦੋ ਪਾਰਟੀਆਂ ਨੇ ਜਿਹੜੀਆਂ ਲੋਕਾਂ ਨੂੰ ਭਾਵਨਾਵਾਂ ਨਾਲ ਖੇਡਦੀਆਂ ਨੇ ਤੇ ਪਰ ਮੈਂ ਇੱਕ ਗੱਲ ਕਹੂੰਗਾ ਜੇ ਜ਼ਿੰਦਗੀ ਇਹ ਸਮਾਜ 'ਚ ਜਿਉਣੀ ਆ ਤਾਂ ਸਮਾਜ ਚੱਕੇ ਬਦਲਣਾ ਜਿਸਾਨੂੰ ਅਧਿਕਾਰ ਮਿਲਦੇ ਨੇ ਭਾਵੇਂ ਕੋਈ ਮਕਾਨ ਦਾ ਅਧਿਕਾਰ ਮਿਲਦਾ ਹੈ ਭਾਵੇਂ ਸਾਨੂੰ ਚੱਲਣ ਦਾ ਰੋਡ ਤੇ ਅਧਿਕਾਰ ਹੈ ਭਾਵੇਂ ਕੋਈ ਕਾਨੂੰਨੀ ਮਤਲਬ ਸਾਨੂੰ ਰਜੀਣ ਦਾ ਅਧਿਕਾਰ ਹੈ ਉਹ ਕੌਣ ਦਿੰਦਾ ਹੈ ਸਭਿਵਧਾੜ ਦਿੰਦਾ ਹੈ ਔਰ ਸੰਵਿਧਾਨ ਦੇ ਦਾਇਰੇ ਚ ਲੈ ਕੇ ਅਸੀਂ ਲੋਕ ਮਤਲਬ ਸਾਡੇ ਧਰਮ ਇਜਾਜ਼ਤ ਆ ਆਜ਼ਾਦ ਆ ਬੰਦਾ ਜਿਸ ਮਰਜ਼ੀ ਧਰਮ ਨੂੰ ਮੰਨੇ ਪਰ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਸਾਨੂੰ ਸਮਾਜ ਚ ਚੱਲਣਾ ਪੈਂਦਾ ਸੋ ਇਹਨਾਂ ਲੋਕਾਂ ਕੋਲ ਵਿਕਾਸ ਲਈ ਕਹਿਣ ਲਈ ਕੁਝ ਨਹੀਂ ਹੈਗਾ ਅੱਜ ਦੇਸ਼ ਦਾ ਮਾੜਾ ਹਾਲ ਹੈ ਵਪਾਰੀ ਦੇਸ਼ ਛੱਡ ਛੱਡ ਕੇ ਬਾਹਰ ਜਾ ਰਹੇ ਨੇ ਗਰੀਬ ਹੋਰ ਗਰੀਬ ਹੋਈ ਜਾ ਰਿਹਾ ਵਾ ਸੋ ਇਸ ਕਰਕੇ ਬੇਰੋਜ਼ਗਾਰੀ ਦੀ ਦਰ ਇੰਨੀ ਜ਼ਿਆਦੀ ਵਧ ਗਈ ਹੈ ਇਹਨਾਂ ਨੇ ਤੁਹਾਡੇ ਜਿਹੜੇ ਅੰਕੜੇ ਨੇ ਇਹਨਾਂ ਦੀ ਜਿਹੜੀ ਸਾਈਟ ਹੈ ਉੱਤੋਂ ਇਹਨਾਂ ਨੇ ਖਤਮ ਕਰ ਦਿੱਤੇ ਗਏ ਨੇ ਸੋ ਅੱਜ ਇਹ ਲੋਕ ਇਸ ਕਰਕੇ ਧਰਮ ਨੂੰ ਅੱਗੇ ਕਰਦੇ ਨੇ ਇਹਨਾਂ ਲੋਕਾਂ ਕੋਲ ਜਦੋਂ ਜਵਾਬ ਹੈ ਨੀਗਾ 10 ਸਾਲ ਇਹ ਪਾਰਟੀ ਜਿਹੜੀ ਹੈ ਸਾਡੇ ਦੇ ਦੇ ਨੌਜਵਾਨਾਂ ਦਾ ਫਿਊਚਰ ਦਾ ਭੁੱਖ ਦਾ ਖਾ ਚੁੱਕੇ ਨੇ ਹੁਣ ਉਹ ਫਿਰ ਉਹਨਾਂ ਗੱਲਾਂ ਤੇ ਆਏ ਨੇ ਪਰ ਮੈਂ ਇੱਕ ਤੁਹਾਨੂੰ ਗੱਲ ਕਹਿ ਦਿਆਂ RAM ਜੀ ਨਹੀਂ ਸਾਨੂੰ ਲਿਆਂਦਾ ਸੀ RAM ਜੀ ਨੇ ਗੁਰਜੀਤ ਔਲੇ ਤੋਂ ਬਹੁਤ ਵਿਕਾਸ ਕਰਾਇਆ ਲੋਕਾਂ ਨੇ ਬਿਲਕੁਲ ਉਹੀ ਕਰਨਗੇ ਜੋ ਠੀਕ ਹੋਏਗਾ ਕੋਈ ਗੱਲ ਨਹੀਂ ਤੁਸੀਂ ਵੇਖੋ ਨਾ ਜਦੋਂ ਮੋਦੀ ਜੀ ਚੱਲਣ ਦੇ ਨੇ ਉਹ RAM ji ਦੀ ਉਂਗਲ ਫੜ ਕੇ ਲੈ ਕੇ ਜਾ ਰਹੇ ਯਾਰ ਐਡਾ ਬੱਚਰ ਕੋਲਾ ਕਦੀ ਹੋ ਸਕਦਾ ਜ਼ਿੰਦਗੀ ਚ ਮਤਲਬ ਰੱਬ ਨੂੰ ਕਹੋ ਕਿ ਉਂਗਲ ਉਂਗਲ ਫੜ ਕੇ ਮੈਥ ਸਿਖਾ ਲਾ ਰਹੇ ਆ ਇਹ ਤੇ ਬਹੁਤ ਵੱਡਾ ਅੰਕਾਰ ਜਿੱਦਾਂ ਇਹਨਾਂ ਨੇ ਮੱਥਾ ਲਾਇਆ ਨਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਉਹਨਾਂ RAM ji ਨਾਲ ਮੱਥਾ ਲਾ ਕੇ ਬੈਠੇ ਨੇ ਹੁਣ ਦੇਖੋ ਅੱਗੇ ਪਰਮਾਧਮਾ ਕੀ ਕਰਦਾ ਇਹ ਇਹ ਪਾਰਟੀਆਂ ਕੋਈ ਫੰਡ ਆਏ ਨੇ ਅਮਰਸਰ ਵਾਸਤੇ ਪਾਰਟੀਆਂ ਦਾ ਸਟੇਟ ਅੰਦਰ ਕਾਂਗਰਸ ਸਰਕਾਰ ਐ ਮੈਂ ਪੁੱਛਣਾ ਚਾਹੁੰਦਾ ਮੈਂ ਮੈਂਬਰ ਪਾਰਲੀਮੈਂਟ ਐ ਮੈਂ ਪਾਰਲੀਮੈਂਟ ਦੀ ਗੱਲ ਕਰੂੰਗਾ ਇਹ ਸਰਕਾਰ ਨੇ ਕੁਝ ਕੀਤਾ ਨਹੀਂ ਕੀਤਾ ਉਹਦਾ حساب ਭਾਈ ਚੋ ਚੁੱਕਾ ਉਹਨਾਂ ਨੂੰ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਨਾ ਗਰਦਾਲਪੁਰ ਕਿੰਨੇ ਫੜ ਦਿੱਤੇ ਜੇ ਤੁਹਾਡੀ ਭਾਜਪਾ ਦੀ ਕੇਂਦਰ ਸਰਕਾਰ ਨੇ ਹਿਆਰਪੁਰ ਕਿੰਨੇ ਦਿੱਤੇ ਜੇ ਜਿੱਥੇ ਬੰਦਾ ਜਾਗਦਾ ਰਹਿੰਦਾ ਜਿੱਥੇ ਬੰਦਾ ਬੋਲਣ ਜੋਗਾ ਜਿੱਥੇ ਬੰਦਾ ਗੱਲ ਕਰਦਾ ਮੈਨੂੰ ਜਿੰਨੇ ਫੰਡ ਆਏ ਨੇ ਮੈਨੇ ਪਾਰਲੀਮੈਂਟ ਨੇ ਦਿੱਤੇ ਨੇ ਪਾਰਲੀਮੈਂਟ ਦਾ ਮੈਂਬਰ ਐ ਉਸ ਹੱਥ ਇਹਦੇ ਵੇਖੋ ਇਹ ਚੀਜ਼ਾਂ ਲੋਕਾਂ ਨੇ طے ਕਰਨੀਆਂ ਨੇ ਲੜਾਈ ਵੀ ਲੜਨੀ ਪੈਂਦੀ ਹੈ ਉਹਨੇ ਕਹਿ ਦਿੰਦਾ ਵੀ ਧਰਨੇ ਤੇ ਗੁਰਜੀਤ ਔਜਲਾ ਨਹੀਂ ਸੀ ਬੈਠਾ ਉਹ ਵੀ ਕਹਿ ਸਕਦੇ ਵੀ ਕਿ ਸ਼ਾਇਦ ਕੋਈ ਕੱਲੋ ਹੋ ਹੋ ਸਕਦਾ ਹੈ ਮੈਂ ਨਾਲ ਉਹਨਾਂ ਨੂੰ ਤਿਆਰੀ ਰੱਖੋ ਤਿਆਰੀ ਰੱਖੋ 4 ਤਰੀਕ ਦੀ ਇੰਡੀਆ ਲਾਈਨ ਦੀ ਸਰਕਾਰ ਬਣ ਰਹੀ ਹੈ ਉਹਨਾਂ ਸੀਟਾਂ ਦੇ ਬੈਠਾ ਜਿੱਥੇ ਤੁਸੀਂ ਬੈਠੇ ਹੋ ਕੀ ਕਰਨਾ ਕਰੂ ਉਹਨਾਂ ਸਾਹਿਬ ਕਾਂਗਰਸ ਨੇ ਆਪਣੇ ਤੌਰ 'ਤੇ ਪੱਪਾ ਦੇ ਵਿੱਚ ਕਈ ਗਰੰਟੀਆਂ ਦਿੱਤੀਆਂ ਗਈਆਂ ਪੰਜਾਬ ਦੇ ਹਾਲਾਤ ਵੇਖ ਕੇ ਲੱਗਦਾ ਹੈ ਕਿ ਇਹ ਗਰੰਟੀਆਂ ਨੂੰ ਉਦੇਸ਼ ਨੇ ਕੋਈ ਪਾਰਟੀ ਦਾ ਰੋਡ ਮੈਪ ਹੈ ਹੋ ਜਾ ਯਾਰ ਕਿਹਾ ਕਿ ਇਹ ਗਰੰਟੀਆਂ ਪੂਰੀਆਂ ਦੇਖੋ ਕਾਂਗਰਸ ਨੇ ਦੇਸ਼ ਦੀ ਸਰਕਾਰ ਚਲਾਉਣੀ ਇਹੜੀ ਇਲੈਕਸ਼ਨ ਹੋ ਰਹੀ ਹੈ ਪਾਰਲੀਮੈਂਟ ਦੀ ਹੋ ਰਹੀ ਹੈ ਪੰਜਾਬ ਦੀ ਇਲੈਕਸ਼ਨ ਨਹੀਂ ਹੋ ਰਹੀ ਜਦੋਂ ਪੰਜਾਬ ਦੀ ਇਲੈਕਸ਼ਨ ਹੋਵੇ ਪੰਜਾਬ ਦੇ ਹਾਲਾਤ ਨਾਲ ਸੋਚਾਂ ਜਿਹੜੇ ਗਰੰਟੀਆਂ ਨੇ 40 ਲੱਖ ਕਰੋੜ ਦਾ ਜਿਹੜਾ ਬਜਟ ਹੈ ਉਹਦੇ ਹਿਸਾਬ ਨਾਲ ਦਿੱਤੀਆਂ ਗਈਆਂ ਸੋ ਉਹ ਜਿਹੜੀ ਜਿਹੜੀ ਗਰੰਟੀ ਹੁੰਦੀ ਹੈ ਉਹ ਦੇਸ਼ ਵਾਸਤੇ ਹੁੰਦੀ ਹੈ ਕਿ ਜਦੋਂ ਪੰਜਾਬ ਦੀ ਸਰਕਾਰ ਦੀ ਇਲੈਕਸ਼ਨ ਆਊਗੀ ਉਹਦਾ ਪਤਾ ਤੁਹਾਨੂੰ ਇਹਦਾ ਜਵਾਬ ਦੇਵਾਂਗੇ ਤੁਹਾਡੇ ਵਿਰੋਧੀ ਜਿਹੜੇ ਨੇ ਇਹ ਤਾਂ ਨਾਲੀਆਂ ਦੇ ਵਿੱਚ ਵੜੇ ਨੇ ਕਿ ਨਾਲੀਆਂ ਨਹੀਂ ਬੋਏ ਨਾ ਉਹ ਜਿੱਥੇ ਬੋਏ ਲੜ ਖਾਪ ਕੇ ਮੈਨੂੰ ਇਹਨਾਂ ਦੇ ਪਤਾ ਨਹੀਂਗਾ ਇਹ ਤਾਂ ਚਲੋ ਹੋ ਜਾਣੇ ਆ ਮੈਂ ਇਹਨਾਂ ਦੇ ਜਿਹੜੇ ਜਿਹੜੇ ਅੰਦਰ ਵਗਦੇ ਗੰਦੇ ਨਾਲੇ ਆ ਨਾ ਉਹਦਾ ਵੀ ਮੈਂ ਇਲਾਜ ਕਰਨਾ ਵੀ ਉਹ ਕਿੱਦਾਂ ਸਾਫ਼ ਬਣੇ ਉਹ ਮਜਰੂਰ ਸਾਫ਼ ਕਰਾਉਂਗਾ ਕੱਲ ਦੱਸੀ ਹੈ ਵਿਕਾਸ ਦਾ ਕੰਮ ਤੇ ਕਿਪਸ਼ੀ ਹੋ ਸਕਦਾ ਪਰ ਜਿਹੜਾ ਅੰਦਰ ਜਿਹੜਾ ਨਾਲਾ ਹੁੰਦਾ ਨਾ ਗੰਦਾ ਉਹ ਉਹਦਾ ਵੀ ਇਲਾਜ ਕਰਨਾ ਪੈਣਾ ਉਹ ਲੋਕ ਕਰਨਗੇ ਲੋਕਾਂ ਨੇ ਤਿੰਨ ਚਾਰ ਰੀਤ ਅੱਕੇ ਕਰਤਾ ਹੁਣ ਫੇਰ ਇੱਕ ਤਰੀਕ ਨੂੰ ਕਰ ਦੇਣਗੇ ਕੋ ਜਿਹੜੀ ਫਰੌਤੀ ਦੀ ਗੱਲ ਕੀਤੀ ਲਾਅਨ ਆਰਡਰ ਦੀ ਭਗਵੰਤਮਾਨ ਸਰਕਾਰ ਟੋਟਲ ਫੇਲ ਐ ਇਸ ਮੁੱਦੇ ਤੇ ਲਾਅਨ ਆਰਡਰ ਆ ਜੇ ਏਡਾ ਮਾੜਾ ਵੀ ਕੋਈ ਵੀ ਬੰਦਾ ਘਰੋਂ ਨਿਕਲਦਾ ਗਿਆ 10 ਵਾਰੀ ਸੋਚਦਾ ਤੇ ਜੇ ਨੇਹਰਾ ਹੋ ਜਾਈ ਤੇ ਮੇਰਾ ਖਿਆਲ ਹੈ ਮੈਂ ਤੁਹਾਡੇ ਮਾਧਿਅਮ ਰੇ ਕਹਿਣਾ ਹਰ ਕੋਈ ਆਪਣੇ ਬੱਚੇ ਨੂੰ ਵਾਰ-ਵਾਰ ਫੋਨ ਕਰਦਾ ਬੱਚੇ ਕਿੱਥੇ ਹੋ ਜੇ ਜੇ ਕੋਈ ਘਰ ਦਾ ਮੁਖੀ ਵਾਰ ਉਹਨੂੰ ਪੁੱਛਿਆ ਜਾਂਦਾ ਵੀ ਕਿੱਥੇ ਹੋ ਕੋਈ ਧੀ ਪੈਂਡ ਸ਼ਾਮ ਨੂੰ ਕੋਈ ਸੋਨਾ ਪਾ ਕੇ ਬਾਹਰ ਨਹੀਂ ਨਿਕਲ ਸਕਦੀ ਫਰੌਤੀਆਂ ਦੇ ਕਾਲ ਇੱਥੇ ਤੱਕ ਆ ਰਹੀਆਂ ਨੇ ਵੀ ਮਤਲਬ ਸਾਰੇ ਸ਼ਹਿਰ ਦੇ ਵਿੱਚੋਂ ਤੁਸੀਂ ਵੇਖ ਲੋ ਕੋਈ ਬੰਦੇ ਦੱਸਦੇ ਹੀ ਨਹੀਂ ਕਿ ਫਰੌ ਮੇਰੀ ਚੌਂ ਰੈਲੀ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਬੰਦੇ ਦੇ ਗੋਲੀਆਂ ਮਾਰੀਆਂ ਗਈਆਂ ਅਵਨੀਤ ਮਹਾਜ ਨੇ ਕੱਲ ਉਹਦੇ ਗੋਲੀਆਂ ਮਾਰੀਆਂ ਗਏ ਗੱਡੀ ਦੇ ਵਿੱਚ ਐਸ ਵੇਲੇ ਲਾਅਨ ਆਰਡਰ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਅ ਸਿੱਧੂ ਮੂਸੇਵਾਲੇ ਦੀ ਜਿਹਦੀ ਦੂਜੀ ਵਰਸੀ ਹੈ ਅਜੇ ਤੱਕ ਉਹਨੂੰ ਨਿਆਂ ਨਹੀਂ ਮਿਲਿਆ ਉਹ ਵਿਚਾਰੇ ਤੁਰੇ ਫਿਰਦੇ ਨੇ ਛੜਕਾਂ ਦੇ ਉੱਤੇ ਕਿਹੜੇ ਕਿਹੜੀ ਸਰਕਾਰ ਦੀ ਗੱਲ ਹੈ ਇਹ ਸਰਕਾਰ ਟੋਟਲ ਫੇਲ ਹੈ ਸਟੇਜ ਦਾ ਤੇ ਸਟੇਟ ਦਾ ਬਹੁਤ ਵੱਡਾ ਫਰਕ ਹੁੰਦਾ ਸਟੇਜ ਚਲਾਉਂਦਾ ਸਟੇਟ ਚਲਾਉਂਦਾ ਅੱਜ ਲੋਕਾਂ ਨੂੰ ਮਹਿਸੂਸ ਹੋ ਰਿਹਾ ਜਿਹੜੀ ਸਰਕਾਰ ਨੂੰ ਇਹ ਨਹੀਂ ਪਤਾ ਇਹ ਅਮਰਸਰ ਵਰਗੇ ਪਵਿੱਤਰ ਸ਼ਹਿਰ ਦੇ ਵਿੱਚ ਕਾਰਪੋਰ ਉਥੇ ਕਾਰਪੋਰੇਸ਼ਨ ਹੀ ਨਾ ਹੋਵੇ ਕੌਂਸਲਰ ਹੀ ਨਾ ਹੋਣ ਨਾ ਜਲਾ ਪ੍ਰਿਸ਼ਦ ਮੈਂਬਰ ਨਾ ਬਲਾਕ ਸੰਪਤੀ ਮੈਂਬਰ ਨਾ ਕੋਈ ਸਰਪੰਚ ਹੋਵੇ ਤੁਸੀਂ ਮੈਨੂੰ ਦੱਸੋ ਸਰਕਾਰ ਤੇ ਕੀ ਆਸ ਕਰੋਗੇ ਸੋ ਲਾਅ ਐਂਡ ਆਰਡਰ ਵੀ ਉਹ ਮਤਲਬ ਕਿਵੇਂ ਕੰਟਰੋਲ ਹੋਊਗਾ ਕਿਉਂਕਿ ਜਿਹੜੇ ਜਿਹੜੇ ਲੋਕ ਟਵਿੱਟਰ ਟਵਿੱਟਰ ਖੇਡਦੇ ਹੋਣ ਟਵਿੱਟਰ ਨਾਲ ਲਾਅ ਐਂਡ ਆਰਡਰ ਨਹੀਂ ਕੰਟਰੋਲ ਹੁੰਦੇ ਲੋਕ ਅੱਜ ਪੁੱਛਦੇ ਨੇ ਕਿ ਅੱਜ ਨਸ਼ਾ ਦੋ ਗੁਣਾ ਕਿਉਂ ਵੱਧ ਗਿਆ ਅੱਜ ਇੰਨਾ ਖੁੱਲੇ ਆਮ ਹੋ ਗਿਆ ਵਾ ਵੀ ਤੁਸੀਂ ਸੋਚ ਨਹੀਂ ਸਕਦੇ ਕਿ ਕੋਈ ਸ਼ਰਮ ਕੋਈ ਡਰ ਸੀ ਕੋ ਭੈ ਸੀ ਕੋਈ ਬਸ ਸਰਕਾਰ ਨਾ ਦੀ ਚੀਜ਼ ਗਰਾਉਂਡ ਤੇ ਨਹੀਂ ਹੈਗੀ ਬੋਲਾ ਸਾਬ ਤੁੰਡਾ ਵੀ ਨਜ਼ਰ ਵਾਲਾ ਅਸੀਂ ਸਾਡੇ ਗਿਆਨ ਅਦਾਤੀ ਪੰਡਾ ਨੂੰ ਅਗਰ ਦੀ ਤਫ਼ਤੀਸ਼ ਪਿਆ ਉਹ ਉਪਿਆਰ ਅਭੀ ਤੱਕ ਨੂੰ ਨਾ ਦੇਖੋ ਇਹ ਲੋਕ ਹਮੇਸ਼ਾ ਹੀ ਜਦੋਂ ਇਲੈਕਸ਼ਨ ਆਉਂਦੀ ਹੈ ਉਹਦੇ ਇਹ ਬਹਿਜੇ ਕਹਿੰਦੇ ਆ ਜਿਹੜੇ ਜ਼ਖਮ ਹੈ ਤੁਸੀਂ ਤੁਹਾਡੇ ਕੋ 10 ਸਾਲ ਸਰਕਾਰ ਰਹੀ ਹੈ ਜਿਹੜਾ ਜਿਹੜਾ ਗੜਾ ਘਾਰਿਆ ਅੰਦਰ ਤੋਂ ਅਸੀਂ ਕਿਸੇ ਕਮਿਊਨਿਟੀ ਸਫੇਅਰ ਕਰਨਾ ਚਾਹੁੰਦੇ ਪਰ ਇਹਨੂੰ ਇਲੈਕਸ਼ਨ ਤੇ ਇਹਨਾਂ ਰੱਖੋ ਇਹਨੂੰ ਅੱਗੋਂ ਪਿੱਛੋਂ 10 ਸਾਲ ਤੁਸੀਂ ਰਹੇ ਜੇ ਪਾਵਰ 'ਚ ਔਰ ਤੁਸੀਂ ਈਡੀ ਸਾਡੇ ਮਗਰ ਲਾਈ ਤੁਸੀਂ ਬੈਗ ਮੇ ਸਾਡੇ ਮਗਰ ਲਾਈ ਇਹ ਵੀ ਇਹ ਗੱਲ ਕਰ ਦਿੰਦੇ ਹੋ। ਔਰ ਇਹਦਾ ਅਡਵਾਨੀ ਜੀ ਦੀ ਜਿਹੜੀ ਅਡਵਾਨੀ ਜੀ ਜਿਹੜੀ ਬੁੱਕ ਲਿਖੀ ਹੈ ਉਹਨਾਂ ਨੇ ਆਪਣੇ ਆ ਜੀਵਨ ਕਥਾ ਲਿਖੀ ਉਹਦੇ ਚ ਉਹਨਾਂ ਖੁਦ ਕਿਹਾ ਇਹ ਸਾਰਾ ਕੁਝ ਦਸਹੀ ਕਰਾਇਆ। ਮੈਂ ਸ਼ਾਜੀ ਨੂੰ ਕੰਮ ਸੀ ਮੈਂ ਮੇਰੇ ਸ਼ਾਜੀ ਨੂੰ ਕਿਤਾਬ ਭੇਜੂੰਗਾ ਅਡਵਾਨੀ ਜਿਹੜੀ ਉਹ ਪੜ ਲੈਣ। ਜੋ ਜਿਹੜੀ ਤੁਸੀਂ ਉਹਨਾਂ ਦੀ ਗੱਲ ਕੀਤੀ ਜਿਹੜੀ ਸਰਕਾਰ ਮੇਰੇ ਸ਼ਾਜੀ ਤੋੜਨਾ ਚਾਹੁੰਦੇ ਪੰਜਾਬ ਦੀ ਸਰਕਾਰ ਅਸੀਂ ਦੇਖੋ ਅਸੀਂ ਕੋਈ ਸ਼ੱਕ ਨਹੀਂ ਕਿ ਉਹਨਾਂ ਦੇ ਅਸੀਂ ਆਪੋਜੀਸ਼ਨ ਆ ਸਰਕਾਰ ਦੇ ਵਿਰੋਧ ਆ ਪਰ ਅਸੀਂ ਲੋਕਤੰਤਰ ਦੇ ਹੱਕ ਚ ਜਿਹੜਾ ਵੀ ਕੋਈ ਕੰਮ ਇਹੋ ਜਿਹਾ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਅਸੀਂ ਨਹੀਂ ਚਾਹੁੰਦੇ ਕਿ ਲੋਕਤੰਤਰ ਦੁਆਰਾ ਦੁਨੀਆ ਸਰਕਾਰਾਂ ਕੋਈ ਸਰਕਾਰ ਤੋੜੇ ਇਹ ਧਮਕੀਆਂ ਨੇ ਧਮਕੀਆਂ ਤੋਂ ਪੰਜਾਬ ਕਦੀ ਨਹੀਂ ਡਰਦਾ ਨਾ ਅੱਗੇ ਡਰਿਆ ਨਾ ਡਰੇ ਅੱਜ ਹਮੇਸ਼ਾ ਜੀ ਨੂੰ ਪਤਾ ਨਹੀਂਗਾ ਕਿਨ ਕਾਨੂੰਨ ਵਾਪਸ ਕਿਦਾ ਲਏ ਤੁਸੀਂ ਇਹ ਸਾਡਾ ਹੀ ਕੰਮ ਸੀ ਪੰਜਾਬੀਆਂ ਦਾ ਅਸੀਂ ਜ਼ੁਲਮ ਦੇ ਵਿਰੁੱਧ ਖੜਦੇ ਕਾਨੂੰਨ ਤਾਂ ਸਾਰੇ ਦੇਸ਼ ਲਈ ਬਣੇ ਸੀ ਜੀ ਜੋ ਵੀ ਇਹਦੇ ਤੇ ਨਾ ਦੱਸਦਾ ਸੋ ਜੇ ਕੋਈ ਪਰੂਕਾਰ ਕਾਦਾ ਦੇ ਤਾਂ ਜਾਨ ਸਰ ਨਾਲ ਕੁਝ ਬਾਕਸਾ ਪਜਾਓ ਉਹਨਰ ਕੋ ਪ੍ਰਾਈਮ ਮਿੰਿਸਟਰ ਬਣਦੀ ਫਿਰ ਹੁਣ ਮੌਕਾ ਦੋਨਾ ਦੇਣਾ ਪ੍ਰਾਈਮ ਮਿੰਿਸਟਰ ਦੀ ਇਲੈਕਸ਼ਨ ਹੋ ਰਹੀ ਹੈ ਜਦੋਂ ਆਜੂਗੇ 27 ਦਿਨ ਉਹਦਾ ਗੱਲ ਕਰ ਲਿਓ ਪਹਿਲੀ ਗੱਲ ਤੇ ਮੈਂ ਜੋਗੀ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਪਾਰਟੀ ਤੇ ਆਪਣਾ ਦੇਖ ਲਓ ਵੀ ਸਿਸਟਮ ਹੈਗਾ ਤੁਹਾਡਾ ਤੁਹਾਡੇ ਨਾਲ ਦੇ ਅੰਮ੍ਰਿਤ ਸ਼ਾਹ ਨਹੀਂ ਨਹੀਂ ਬੋਲਦੇ ਤੇ ਨਾ ਪ੍ਰਧਾਨ ਮੰਤਰੀ ਬੋਲਦਾ ਹੈ ਮੌਕਾ ਆ ਗਿਆ ਪੰਜਾਬ ਚ ਮੰਗਣ ਦੇ ਤੁਸੀਂ ਕੋਈ ਨਹੀਂ ਕੇਂਦਰ ਦੇ ਵਿੱਚ ਆਪਦੀ ਪਾਰਟੀ ਦਾ ਆਪਣਾ ਜਿਹੜੀਆਂ ਕਾਨੂੰਨੀ ਪਰ ਕ੍ਰਿਆਨੇ ਕਾਨੂੰਨ ਦੇ ਮੁਤਾਬਕ ਹੀ ਹੋਣਗੀਆਂ ਕਾਂਗਰਸ ਇਹੋ ਜਿਹੀ ਕੋਈ ਕੰਮ ਨਹੀਂ ਕਰਦੀ ਵੀ ਜਿੱਥੇ ਕਾਨੂੰਨ ਦੇ ਉੱਪਰੋਂ ਦੀ ਜਾਵੇ ਕਾਨੂੰਨ ਹੈ ਜੇ ਕੋਈ ਕਿਸੇ ਨੂੰ ਜੇ ਕਾਨੂੰਨੀ ਕਾਨੂੰਨ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ ਕਾਨੂੰਨ ਆਪਣਾ ਕੰਮ ਕਰੂਗਾ ਜਿੱਦਾਂ ਹੁਣ ਦਖਲਅੰਦਾਜ਼ੀ ਹੋ ਰਹੀ ਹੈ ਹੁਣ ਕਿਸੇ ਵੀ ਮਾਫ ਹੋ ਗਿਆ ਕਿ ਨਹੀਂ ਬਾਬੇ ਰਾਵ ਨਹੀਂ ਹੁੰਦਾ ਇੱਕ ਚਾਚਾ ਵੀ ਉੱਡ ਗਈ ਤੁਸੀਂ ਇਹ ਵੇਖੋ ਨਾ ਇਹ ਕਾਂਗਰਸ ਨਹੀਂ ਕਰੂ ਕਾਂਗਰਸ ਨਾ ਨਿਆਂ ਪ੍ਰਣਾਲੀ ਦੇ ਦਖਲਅੰਦਾਜ਼ੀ ਕਰੂਗੀ ਨਾ ਕਾਰਜ ਪ੍ਰਣਾਲੀ 'ਚ ਨਾ মিডিਆ ਨੂੰ ਬੰਦੀ ਬਣਾਇਆ ਜਾਏਗਾ ਇਹ ਸਾਡਾ ਤੁਹਾਡਾ ਵਾਦਾ ਹੈ ਕੀ ਕਾਂਗਰਸ ਇੱਕ ਲੋਕਤੰਤਰ ਬਹਾਲ ਕਰਕੇ ਸਰਕਾਰ ਦੇ ਜੇਪੀ ਨੇ ਇਹ ਨਹੀਂ ਕਿਸੇ ਦੇਖਿਆ ਕੱਲ ਜੇਪੀ ਡੱਡਾ ਆ ਰਹੇ ਨੇ ਤੇ ਮੈਂ ਨਾਲ ਜੀ ਜੇਪੀ ਨੱਡਾ ਵੀ ਆ ਜਾਣ ਸਵੇਰੇ 9 ਵਜੇ 10 ਵਜੇ ਮਿਤਸ਼ਾ ਜੀ ਆ ਜਾਣ 12 ਵਜੇ ਮੋਦੀ ਜੀ ਆ ਜਾਣ ਦੀਆਂ ਨੂੰ ਸਾਰਿਆਂ ਦਾ ਦੱਸੀ ਪਾਣੀ ਚ ਖਾਵਾਂਗੇ ਪਰ ਜੋ ਜੋ ਚੀਜ਼ ਉਹ ਭਾਲਦੀ ਉਹ ਅੰਮ੍ਰਿਤਸਰੀਆਂ ਨਹੀਂ ਮਿਲਣਾ ਕਿਹੜੇ ਰੋਚ ਦਰਚੇ ਲਗਾਤਾਰ ਉਹਨਾਂ ਨੂੰ ਜਿਹੜੀ ਪਰੋਲ ਦੇ ਕੇ ਪੰਜਾਬੀਆਂ ਦੇ ਜ਼ਖਮਾਂ ਤੇ ਨਮਕ ਛਿੜਕਿਆ ਜਾ ਰਿਹਾ ਸਿੱਕਾਂ ਦੀ ਜ਼ਖਮਾਂ ਤੇ ਉਹ ਲਗਾਤਾਰੀਆਂ ਪਹਿਲਾਂ ਪਿਛਲੇ ਵਾਲੀ 444000 ਮੁੰਡਾ ਦੇ ਕੀ ਇੰਨੀ ਇੱਕ ਬਹੁਤ ਹੈ